ਕਿੰਨੇ ਹੋ ਗਏ? ਹੋ ਗਏ?
ਅੱਗੇ ਰਖਾਈ ਚੱਲ ਬਾਈ, ਨਾਲ ਲਈ ਚੱਲ, ਇਹ ਕੱਢੀ ਚੱਲ।
ਕਰਮ ਸਿੰਘ।
ਕਰਮ ਸਿੰਘ।
ਹਰਪਾਲਾ ਜੀ।
ਹਾਂ, ਇਹਨਾਂ ਦੇ ਪੰਜ। ਗੁਰਧਿਆਨ ਆ, ਗੁਰਧਿਆਨ ਅਮਰਜੀਤ।
ਲੈ ਬਈ। ਵਿੱਚ ਵੀ ਨਰ ਨਾ ਕਿਤੇ ਡਿਊਟੀ ਪੁੱਤ ਨਾਲ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਜੋ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ। ਸਾਡੇ ਹਲਕੇ ਘਨੌਰ ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਫਲੱਡ ਆਇਆ ਸੀ, ਕਾਫੀ ਨੁਕਸਾਨ ਹੋਇਆ ਸੀ। ਉਹਨਾਂ ਦਾ ਮੁਆਵਜ਼ੇ ਦੀ ਵੀ ਜਿਹੜੀ ਕਿਸ਼ਤ ਪਾ ਦਿੱਤੀ ਗਈ ਸੀ, ਸ਼ਾਇਦ ਕੁਝ ਘਰ ਰਹਿੰਦੇ ਵੀ ਹੋਣ, ਪਰ ਜਿਹੜਾ ਅੱਜ 40 ਕਿਲੋ ਬੀਜ ਜਿਹੜਾ ਕਣਕ ਦਾ, ਉਹ ਕਿਸਾਨਾਂ ਨੂੰ ਸਮੇਂ ਸਿਰ ਦਿੱਤਾ ਜਾ ਰਿਹਾ, ਕਿਉਂਕਿ ਬਿਜਾਈ ਦਾ ਸਮਾਂ ਜਿਹੜਾ ਚੱਲ ਰਿਹਾ। ਸੋ ਇਹ ਜਿਹੜੇ ਆਪਣੀ ਰਿਪੋਰਟ ਕਰਾ ਕੇ ਤੇ ਨਾਲ ਦੀ ਨਾਲ ਕਿਸਾਨ ਵੀਰ ਸਾਡੇ ਜਿਹੜੇ ਭਰਾ ਨੇ ਬੀਜ ਜਿਹੜਾ ਲੈ ਲੈਣਗੇ, ਆਪਦੀ ਫਸਲ ਜਿਹੜੀ ਅਗਲੀ ਟਾਈਮ ਨਾਲ ਬੀਜ ਲੈਣਗੇ। ਜੇ ਕੋਈ ਭਰਾ ਰਹਿੰਦਾ ਹੈ, ਕਈ ਵਾਰੀ ਕੋਈ ਰਹਿ ਜਾਂਦਾ, ਕੋਈ ਗੱਲ ਨਹੀਂ, ਫਿਰ ਵੀ ਸਾਡੀ ਟੀਮ ਦੇ ਨਾਲ, ਸਾਡੇ ਸਰਪੰਚ ਸਾਹਿਬਾਨਾਂ ਦੇ ਨਾਲ ਤਾਲਮੇਲ ਕਰ ਲੈਣ। ਅਸੀਂ ਆਪਣੇ ਤੌਰ ਦੇ ਵੀ ਉੱਤੇ ਬੀਜ ਦਾ ਜਿਹੜਾ ਕੋਈ ਹਿੱਲਾ, ਕਈ ਵਾਰੀ ਕਿਉਂਕਿ ਸਰਕਾਰ ਦੇ ਪੈਰਾਮੀਟਰ ਹੁੰਦੇ ਆ, ਕਈ ਵਾਰੀ ਉਹ ਕਿਸਾਨ ਸਰਕਾਰ ਦੇ ਪੈਰਾਮੀਟਰ ਦੇ ਵਿੱਚ ਨਹੀਂ ਵੀ ਆਉਂਦਾ ਹੁੰਦਾ, ਤੇ ਆਪਾਂ ਉਹਨੂੰ ਆਪਣੇ ਤੌਰ ਦੇ ਉੱਤੇ ਵੀ ਜਿਹੜੀ ਆਪਾਂ ਉਹਦੀ ਮਦਦ ਕਰ ਲਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਕਿਸਾਨ ਭਰਾਵਾਂ ਨੂੰ ਵੀ ਮੁਬਾਰਕਬਾਦ ਕਿ ਅਗਲੀ ਫਸਲ ਜਿਹੜੀ ਉਹ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਕੇ ਬੀਜ ਲੈਣ, ਕਿਉਂਕਿ ਲੋਹੜੀ ਦਾ ਤਿਉਹਾਰ ਜਿਹੜਾ ਚਾਵਾਂ ਦੇ ਨਾਲ ਲੋਕਾਂ ਨੇ ਮਨਾਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
MLA ਸਾਹਿਬ ਦਾ ਜੀ, ਗੁਰਲਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ, ਭਗਵੰਤ ਸਿੰਘ ਮਾਨ ਜੀ, ਜੋ ਕਿ ਜ਼ਿਮੀਂਦਾਰਾਂ ਦੀ ਟਾਈਮ ਸਿਰ ਬਾਂਹ ਫੜੀ, ਬੀਜ ਦੀ ਬਹੁਤ ਟਾਈਮ ਲੋੜ ਤਾ ਜੀ। ਹੁਣ ਹਰ ਪੀੜਤ ਸਾਰਿਆਂ ਨੂੰ ਏਕੜ ਦੀ ਪੰਜ ਪੰਜ ਥੈਲੀਆਂ ਇਕੱਲੇ ਇੱਕ ਇੱਕ 5 ਏਕੜ ਤੱਕ ਮਿਲ ਰਹੀ ਹੈ ਜੀ। ਬਹੁਤ ਸਰਕਾਰ ਦਾ ਧੰਨਵਾਦ ਕਰਦੇ ਹਾਂ ਸਾਰੇ ਜ਼ਿਮੀਂਦਾਰ। ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ। ਬਹੁਤ ਜ਼ਿਮੀਂਦਾਰਾਂ ਦਾ ਪਹਿਲਾਂ ਮੁਆਵਜ਼ਾ ਮਿਲਿਆ ਵਧੀਆ ਜੀ, ਐਨ 20-20 ਹਜ਼ਾਰ ਏਕੜ ਦਾ ਜੀ ਟਾਈਮ ਸਿਰ ਮਿਲ ਰਿਹਾ, ਵੀ ਜਿਹੜੇ ਰਹਿ ਗਏ ਉਹਨਾਂ ਨੂੰ। ਬਾਕੀ ਬਹੁਤ ਸਰਕਾਰ ਦਾ ਧੰਨਵਾਦ ਕਰਾਂ ਜੀ, ਬਹੁਤ ਟਾਈਮ ਸਿਰ ਬੀਜ ਕੀ ਲੋੜ ਸੀ ਇਸ ਟਾਈਮ ਜ਼ਿਮੀਂਦਾਰ ਨੂੰ। ਬਹੁਤ ਵਧੀਆ ਧੰਨਵਾਦ ਕਰਾਂ ਜੀ MLA ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਸਰਕਾਰ ਵੱਲੋਂ ਪੈਸੇ ਵੀ ਪਾਏ ਗਏ ਨੇ, ਕਿਸਾਨ ਹੁਣ ਲੰਘ ਕੇ ਗਏ ਨੇ ਜੀ, ਉਹ ਕਹਿ ਰਹੇ ਸੀਗੇ ਅਸੀਂ ਬਹੁਤ ਖੁਸ਼ ਹਾਂ ਜੀ ਕਿ 1 ਲੱਖ ਰੁਪਇਆ ਮੇਰੇ ਖਾਤੇ 'ਚ ਪੈ ਚੁੱਕਿਆ ਜੀ।
ਹਾਂਜੀ ਹਾਂ, ਸਾਡੇ ਆਪਣੇ ਖਾਤੇ 'ਚ ਲੱਖ ਲੱਖ ਰੁਪਇਆ ਆਇਆ ਜੀ 5 ਏਕੜ ਦਾ ਜੀ। ਬਹੁਤ ਧੰਨਵਾਦ ਹੈ ਜੀ।
ਤੇ ਅੱਜ ਬੀਜ ਵੀ ਵੰਡਿਆ ਜਾ ਰਿਹਾ?
ਹਾਂਜੀ ਹਾਂਜੀ, ਏਕੜ ਪਿੱਛੇ ਇੱਕ ਥੈਲੀ, 5 ਏਕੜ ਵਾਲੇ ਨੂੰ ਪੰਜ ਥੈਲੀਆਂ ਜੀ। ਬਹੁਤ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ। ਬਹੁਤ ਟਾਈਮ ਸਿਰ ਬੀਜ ਮਿਲਿਆ, ਪਹਿਲਾਂ ਖਰਾਬਾ ਵਧੀਆ ਟਾਈਮ ਸਿਰ ਮਿਲਿਆ ਜੀ।
ਜੀ।
ਬਹੁਤ ਧੰਨਵਾਦ ਜੀ ਪੰਜਾਬ ਸਰਕਾਰ ਦਾ।